ਜਿਹੜੇ ਆਖਦੇ ਆ ਨਾ ਕਿ ਕੰਨਾਂ ਦੇ ਵਿੱਚ ਮੰਤਰ ਦਿੰਦੇ, ਪਹਿਲਾਂ ਵੀ ਬੇਨਤੀ ਕੀਤੀ ਸੀ, ਕਰਨਾ ਮੰਨਣਾ ਕੁਰ ਤੇ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਇਹ ਗੱਲ ਹੁੰਦੀ ਨਾ, ਆਖਦੇ ਕਿ ਤੇਰੇ ਕੰਨ ਦੇ ਵਿੱਚ ਮੈਂ ਮੰਤਰ ਦੇ ਦਿੱਤਾ ਈ, ਇਹ ਕਿਸੇ ਨੂੰ ਨਾ ਦੱਸੀਂ ਤੇ ਤੂੰ ਅੱਜ ਤੋਂ ਮੇਰਾ ਚੇਲਾ ਈ ਤੇ ਮੈਂ ਤੇਰਾ ਗੁਰੂ। ਵੇਖੋ ਕਿਤਨਾ ਸੌਖਾ ਗੁਰੂ ਬਣ ਗਏ। ਨਾ ਕੋਈ ਖੰਡਾ ਫੇਰਿਆ, ਨਾ ਕੋਈ ਪੰਜ ਬਾਣੀਆਂ ਪੜ੍ਹੀਆਂ, ਨਾ ਕੋਈ ਪਤਾਸੇ ਪਾਏ, ਨਾ ਕੋਈ ਅੰਮ੍ਰਿਤ ਤਿਆਰ ਕੀਤਾ। ਇੱਥੇ ਤੇ 2-3 ਘੰਟੇ ਖਲੋਣਾ ਪੈਣਾ ਸੀ, ਉੱਥੇ 1-2 ਸੈਕਿੰਡਾਂ ਦੇ ਵਿੱਚ ਹੀ ਸਾਡਾ ਗੁਰੂ ਬਣ ਗਿਆ। ਕੁਰ ਕਰਕੇ ਤੇ ਗੁਰ ਕਰਕੇ, ਚਲੋ ਵੀ ਛੁਟਕਾਰਾ ਹੋ ਗਿਆ। ਤੇ ਲੈ ਕੇ ਮੰਤਰ ਘਰ ਨੂੰ ਤੁਰਿਆ ਆ ਤੇ ਆਉਂਦਿਆਂ ਨੂੰ ਇਹ ਵੀ ਕਹਿ ਦਿੱਤਾ ਕਿ ਉਹ ਮੇਰੇ ਗੁਰੂ ਨੇ ਕਿਹਾ, ਮੰਤਰ ਕਿਸੇ ਨੂੰ ਦੱਸੀਂ ਨਾ, ਤੇਰਾ ਕੰਮ ਨਹੀਂ ਕਰਨਾ। ਕੈਸਾ ਮੰਤਰ ਏ? ਜਿਹੜਾ ਮੰਤਰ ਦੱਸਿਆ ਕੰਮ ਹੀ ਨਹੀਂ ਕਰਦਾ, ਉਹ ਕੈਸਾ ਮੰਤਰ ਹੋਵੇਗਾ? ਇੱਥੇ ਤੇ ਸਾਨੂੰ ਉਸ ਗੁਰੂ ਨਾਨਕ ਪਾਤਸ਼ਾਹ ਨੇ ਜੋ ਮੰਤਰ ਦਿੱਤਾ ਹੈ ਨਾ, ਇਹ ਮੰਤਰ ਹੀ ਐਸਾ ਦਿੱਤਾ ਹੈ। ਸਤਿਗੁਰੂ ਜੀ ਆਖਦੇ, ਆਪ ਜਪ ਤੇ ਹੋਰਨਾਂ ਨੂੰ ਜਪਾ। ਵਾਹਿਗੁਰੂ, ਵਾਹਿਗੁਰੂ, ਕੁਝ ਲੁਕਿਆ ਹੈ? ਸਾਰੇ ਜਪਦੇ ਹੈ। ਫਿਰ ਮੂਲ ਮੰਤਰ ਦਿੱਤਾ ਹੈ, ਅਸੀਂ ਮੂਲ ਮੰਤਰ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਆਖਦੇ, ਆਪ ਜਪ ਤੇ ਦੂਸਰਿਆਂ ਨੂੰ ਸੁਣਾ, ਹੋਰਨਾਂ ਨੂੰ ਵੀ ਜਪਾ। ਸਾਨੂੰ ਤੇ ਨਹੀਂ ਕਿਹਾ ਗੁਰੂ ਨਾਨਕ ਪਾਤਸ਼ਾਹ ਨੇ ਕਿ ਇਹ ਮੰਤਰ ਤੁਸੀਂ ਲੁਕਾ ਕੇ ਰੱਖੋ, ਜੇ ਕਿਸੇ ਨੂੰ ਦੱਸਿਆ ਤੁਹਾਡਾ ਕੰਮ ਨਹੀਂ ਕਰਨਾ। ਸਤਿਗੁਰੂ ਜੀ ਆਖਦੇ, ਜਿੰਨਾ ਦੱਸੋਗੇ ਨਾ, ਉਤਨਾ ਹੀ ਤੁਹਾਡਾ ਭਲਾ ਹੋਵੇਗਾ। ਦੱਸੋ, ਜਿਤਨਾ ਨਹੀਂ ਦੱਸਣਾ ਹੀ ਦੱਸੋ। ਤੇ ਇਹ ਕੱਚੇ ਗੁਰੂ, ਇਹ ਆਖਦੇ ਮੰਤਰ ਕਿਸੇ ਨੂੰ ਦੱਸ ਦਿੱਤਾ, ਕੰਮ ਨਹੀਂ ਕਰਨਾ। ਮੰਤਰ ਕਾਹਦਾ ਹੈ? ਮੰਤਰ ਹੋਵੇ ਤੇ ਕੰਮ ਕਰੇ। ਉਹ ਤੇ ਬਸ ਇੱਕ ਮਾਇਆ ਦਾ ਢੁੱਚ ਬਣਾਇਆ ਹੋਇਆ ਹੈ, ਬਸ ਮਾਇਆ ਕਮਾਉਣ ਦਾ ਜਰੀਆ ਬਣਾਇਆ ਹੋਇਆ ਤੇ ਉਹ ਕਮਾ ਰਹੇ। ਤੇ ਉਹੋ ਜਿਹੇ ਕੱਚੇ ਪਿੱਲੇ ਹੈ ਜੋ ਉਹਨਾਂ ਦੇ ਪਿੱਛੇ ਲੱਗੇ ਹੋਏ। ਮੈਂ ਉਹਨਾਂ ਨੂੰ ਕੱਚੇ ਪਿੱਲੇ ਕਹਾਂਗਾ, ਉਹ ਸਿੱਖ ਹੋ ਹੀ ਨਹੀਂ ਸਕਦੇ। ਜਿਹੜਾ ਗੁਰੂ ਨੂੰ ਛੱਡ ਕੇ ਦੂਸਰਿਆਂ ਤੀਸਰਿਆਂ ਤੇ ਤੁਰਿਆ ਫਿਰਦਾ, ਉਹ ਸਿੱਖ ਕਾਹਦਾ ਹੈ? ਅਸਲ ਦੇ ਵਿੱਚ ਜੋ ਸਿੱਖ ਹੋਵੇ ਨਾ, ਉਹ ਗੁਰੂ ਨੂੰ ਛੱਡ ਕੇ ਕਿਤੇ ਵਾਸਤੇ ਨਹੀਂ ਜਾਂਦਾ, ਭਾਵੇਂ ਬੰਦ ਬੰਦ ਕਟਵਾਉਣਾ ਪਵੇ, ਭਾਵੇਂ ਚਰਖੜੀਆਂ ਤੇ ਚੜ੍ਹਨਾ ਪੈ ਜਾਵੇ, ਭਾਵੇਂ ਆਪਣਾ ਖੋਪਰ ਉਹ ਲੁਹਾਉਣਾ ਪੈ ਜਾਵੇ, ਉਹ ਗੁਰੂ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ। ਜਿਹੜਾ ਹੈ ਹੀ ਸਿੱਖ ਨਹੀਂ, ਉਹ ਇੱਟਾਂ ਤੇ ਵੀ ਮੱਥੇ ਰਗੜੇਗਾ, ਉਹ ਵਡੇਰਿਆਂ ਨੂੰ ਵੀ ਪੂਜੇਗਾ, ਉਹ ਥਾਵਾਂ ਥਾਵਾਂ ਤੇ ਧੱਕੇ ਵੀ ਖਾਵੇਗਾ, ਉਹ ਮੰਤਰ ਵੀ ਲਵੇਗਾ, ਥਾਵਾਂ ਥਾਵਾਂ ਤੇ ਭਾਵੇਂ ਬਿਆਸਾ ਵਾਲੇ, ਭਾਵੇਂ ਰਾਧਾ ਸੁਆਮੀ, ਜਿੱਥੇ ਵੀ ਜਾ ਕੇ ਮੱਥੇ ਰਗੜੇਗਾ, ਕਿਉਂਕਿ ਉਹ ਸਿੱਖ ਹੀ ਨਹੀਂ ਹੈ। ਸਿੱਖ ਹੋਵੇ ਤੇ ਗੁਰੂ ਤੋਂ ਬਿਨਾਂ ਕਿਸੇ ਹੋਰ ਰਸਤੇ ਤੇ ਤੁਰ ਪਵੇ, ਹੋ ਹੀ ਨਹੀਂ ਸਕਦਾ। ਇਹ ਨਹੀਂ ਹੋਵੇਗਾ, ਇਹ ਗੱਲ ਮੰਨਣ ਦੇ ਯੋਗ ਹੀ ਨਹੀਂ ਹੈ। ਇਸ ਕਰਕੇ ਉਹ ਕੱਚੇ ਪਿੱਲੇ ਹੈ, ਉਹ ਆਪ ਵੀ ਮੱਤ ਦੇ ਹੌਲੇ ਹੈ। ਜੋ ਉਹਨਾਂ ਦੇ ਪਿੱਛੇ ਤੁਰੇ ਫਿਰਦੇ ਹੈ, ਉਹ ਆਪ ਵੀ ਮੱਤ ਦੇ ਕੱਚੇ ਹੈ, ਜੋ ਕੱਚਿਆਂ ਦੇ ਪਿੱਛੇ ਲੱਗੇ ਹੈ। ਉਹ ਪੱਕਾ ਜੋ ਹੋਵੇ ਨਾ, ਜੋ ਗੁਰੂ ਦਾ ਸਿੱਖ ਹੈ, ਜੋ ਸੱਚੇ ਦੇ ਨਾਲ ਜੁੜਿਆ ਹੈ, ਉਹ ਸੱਚ ਦੇ ਤੌਰ ਤੇ ਰਸਤੇ ਤੇ ਚੱਲ ਕੇ ਆਪਣਾ ਜੀਵਨ ਕੁਰਬਾਨ ਕਰ ਦੇਵੇਗਾ, ਪਰ ਕਿਸੇ ਕੱਚੇ ਪਿੱਲੇ ਦੀ ਸੰਗਤ ਨਹੀਂ ਕਰੇਗਾ। ਇਹ ਸਿੱਖ ਦਾ ਜੀਵਨ ਹੈ, ਇਹ ਖਾਲਸੇ ਦਾ ਜੀਵਨ ਹੈ ਅਸਲ ਦੇ ਵਿੱਚ।
ਬਾਕੀ ਤੇ ਸਤਿਗੁਰਾਂ ਜੀ ਨੇ ਇਹ ਬਿਆਨ ਕੀਤਾ ਹੈ, ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਣ ਧਾਇਓ, ਕੂਰ ਕਿਰਿਆ ਉਰਜਿਓ ਹੀ ਸਭ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸਾਰੇ ਭਰਮਾਂ ਦੇ ਵਿੱਚ ਉਲਝ ਗਏ, ਭੇਦ ਤੇ ਅਸਲ ਦੇ ਵਿੱਚ ਪਾ ਹੀ ਨਹੀਂ ਕੋਈ ਸਕਿਆ। ਸੋ ਸਤਿਗੁਰੂ ਜੀ ਕਹਿੰਦੇ ਆ, ਕਾਚੇ ਕੀ ਸੰਗਤ ਮਹਿ ਲਾਗਹਿ।